ਪੰਜਾਬ ਸਰਕਾਰ ਇੱਕ ਵਾਰੀ ਫਿਰ ਨਬਾਰਡ ਤੋਂ ਕਰਜ਼ਾ ਚੁੱਕਣ ਜਾ ਰਹੀ ਹੈ ਤੇ ਤਜਵੀਜ਼ ਹੈ ਜਿਹੜੀ ਆ ਉਹ 1800 ਕਰੋੜ ਦੀ ਰੱਖੀ ਹੈ। ਆਖਿਰਕਾਰ ਵਿਰੋਧੀ ਦਲ ਇਸ ਨੂੰ ਕਿਸ ਤਰ੍ਹਾਂ ਨਾਲ ਦੇਖਦੇ ਨੇ? ਸ਼੍ਰੋਮਣੀ ਅਕਾਲੀ ਦਲ ਦੇ ਚੀਫ ਸਪੋਕਸਪਰਸਨ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਫਿਰ ਇੱਕ ਵਾਰੀ ਕਰਜ਼ਾ ਚੁੱਕਣ ਜਾ ਰਹੀ ਹੈ ਸਰਕਾਰ, 1800 ਕਰੋੜ ਦੀ ਤਜਵੀਜ਼ ਰੱਖੀ ਹੈ ਤੇ ਹਵਾਲਾ ਦਿੱਤਾ ਜਾ ਰਿਹਾ ਕਿ ਲਿੰਕ ਰੋਡਾਂ ਦੀ ਮੁਰੰਮਤ ਕਰਨੀ ਹੈ।
ਦੇਖੋ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹਦੇ ਤੇ ਤਾਂ ਉਹ ਗੱਲ ਸੱਚ ਹੁੰਦੀ ਹੈ, ਕਹਿੰਦੇ ਚੋਰੀ ਵੀ ਸੀਨਾ ਜ਼ੋਰੀ ਵੀ। ਆਏ ਵਾਰੀ ਕਰਜ਼ਾ ਲੈ ਲੈਂਦੇ ਨੇ। ਪਿਛਲੇ ਸਾਲ ਵੀ ਇਹ ਲਿੰਕ ਰੋਡਾਂ ਸਮਾਰਨ ਲਈ ਇਹਨਾਂ ਨੇ 200 ਕਰੋੜ ਦਾ ਕਰਜ਼ਾ ਪਿਛਲੇ ਸਾਲ ਚੱਕਿਆ। ਉਹ ਪੈਸਾ ਜਾ ਕਿੱਥੇ ਰਿਹਾ? ਉਹ ਪੈਸਾ ਮੈਨੂੰ ਲੱਗਦਾ ਸਾਰਾ ਫਿਰ ਆਪਦੀ ਐਸ਼ਪਰਸਤੀ ਤੇ, ਵੱਡੇ ਕਾਫਲਿਆਂ ਤੇ, ਵੱਡੀਆਂ ਕੋਠੀਆਂ ਲੈਣ ਤੇ, ਅਰਵਿੰਦ ਕੇਜਰੀਵਾਲ ਨੂੰ ਦੇਸ਼ 'ਚ ਘੁਮਾਉਣ ਦੇ ਲਈ ਉੱਥੇ ਪੈਸਾ ਖਰਚ ਹੋ ਰਿਹਾ ਨਾ। ਕਿਉਂਕਿ ਪੰਜਾਬ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਵੀ 30,237 ਦੇ ਕਰੀਬ ਲਿੰਕ ਰੋਡਾਂ ਨੇ, ਜਿਨ੍ਹਾਂ ਦੀ ਲੰਬਾਈ 64,000 ਕਿਲੋਮੀਟਰ ਦੇ ਕਰੀਬ ਹੈ। ਉਹਨਾਂ ਦੀ ਮੁਰੰਮਤ ਲਈ ਇਹਨਾਂ ਨੂੰ 2872 ਕਰੋੜ ਰੁਪਈਆ ਚਾਹੀਦਾ। 200 ਕਰੋੜ ਪਹਿਲਾਂ ਪਿਛਲੀ ਵਾਰ ਚੱਕ ਲਿਆ, ਮੈਨੂੰ ਲੱਗਦਾ ਵੀ ਕਿਤੇ ਇੱਕ ਪੈਚ ਤੱਕ ਨਹੀਂ ਇਹਨਾਂ ਨੇ ਲਾਇਆ। ਐਤਕੀ ਹੁਣ 1800 ਕਰੋੜ ਰੁਪਈਆ ਇਹ ਚੱਕਣ ਨੂੰ ਫਿਰਦੇ ਨੇ ਤੇ ਜਿਹੜੀ ਮਾਰਕੀਟ ਫੀਸ ਹੈ ਉਹ ਘਟਾ ਕੇ 3 ਤੋਂ 2% ਕਰਤੀ ਹੈ। ਉਹ ਮਾਰਕੀਟ ਕਮੇਟੀਆਂ ਜਾਂ ਮੰਡੀ ਬੋਰਡ ਸਾਰਾ ਘਾਟੇ ਦੇ ਵਿੱਚ ਹੈ। ਸੋ ਇਹ ਪਲੈਨਿੰਗਾਂ ਕੌਣ ਕਰ ਰਿਹਾ, ਸਾਡੀ ਸਮਝ ਤੋਂ ਬਾਹਰ ਹੈ। ਇਹ ਜਿਹੜੇ ਦਿੱਲੀਓਂ ਸਰਕਾਰ ਚਲਾ ਰਹੇ ਨੇ, ਜਿਨ੍ਹਾਂ ਨੂੰ ਪੰਜਾਬ ਦੀ ਨਾ ਜੀਓਗ੍ਰਾਫੀ ਪਤਾ, ਨਾ ਪੰਜਾਬ ਦਾ ਇਤਿਹਾਸ ਪਤਾ, ਨਾ ਇਹਨਾਂ ਨੂੰ ਸਰਕਾਰਾਂ ਚਲਾਉਣੀਆਂ ਆਉਂਦੀਆਂ ਨੇ, ਇਹ ਲੋਕਾਂ ਨੇ ਪੰਜਾਬ ਦਾ ਬੇੜਾ ਗਰਕ ਕਰਕੇ ਰੱਖਤਾ ਹੈ। ਅੱਜ ਬੁਲਾਉਣ ਅਰਵਿੰਦ ਕੇਜਰੀਵਾਲ ਨੂੰ, ਅੱਜ ਬੈਠਣ ਭਗਵੰਤ ਮਾਨ ਆ ਕੇ ਜਨਤਾ ਦੀ ਅਦਾਲਤ 'ਚ ਦੱਸਣ ਆ ਕੇ। ਉਦੋਂ ਤਾਂ ਕਹਿੰਦੇ ਸੀ ਜੀ 50,000 ਕਰੋੜ ਤਾਂ ਪਹਿਲੇ ਦਿਨ ਹੀ ਸਾਡੀ ਜੇਬ 'ਚ ਹੈ। ਉਹ ਜਿਹੜੀ ਸਰਕਾਰ ਦੀ ਜੇਬ 'ਚ 50,000 ਕਰੋੜ ਪਹਿਲੇ ਦਿਨ ਹੁੰਦਾ, ਉਹ ਤਾਂ ਮੈਨੂੰ ਲੱਗਦਾ ਜਿਹੜੀ ਸੜਕਾਂ ਦੀ ਮੁਰੰਮਤ 3000 ਕਰੋੜ 'ਚ ਹੀ ਹੋ ਜਾਣੀ ਹੈ। ਇਹ ਤਾਂ ਆਏ ਸਾਲ ਕਰਾ ਦਿੰਦੇ, ਆਏ ਸਾਲ ਨਵੀਆਂ ਸੜਕਾਂ ਬਣਾ ਦਿੰਦੇ।
3 ਸਾਲ ਹੋ ਗਏ, ਮੁਰੰਮਤ ਨਹੀਂ ਹੋਈ ਲਿੰਕ ਰੋਡਾਂ ਦੀ।
ਅਗਲੇ ਜਿਹੜੇ 2 ਸਾਲ ਬਚ ਗਏ ਉਹ ਵੀ ਨਹੀਂ ਹੋਣੀ। ਇਹ ਲੋਕ ਕਰਜ਼ਾ ਚੱਕ ਕੇ ਇਹ ਸਰਕਾਰੀ ਪੈਸਾ ਖਾ ਰਹੇ ਨੇ, ਆਪਣੀਆਂ ਜੇਬਾਂ ਭਰ ਰਹੇ ਨੇ। ਕੈਗ ਨੇ ਕਿੱਡੇ ਵੱਡੇ ਸਵਾਲ ਖੜੇ ਕੀਤੇ ਸੀ ਹਰਪਾਲ ਚੀਮਾ ਤੇ। ਉਹਨਾਂ ਨੇ ਪਹਿਲੀ ਵਾਰ ਹੋਇਆ ਕਿ ਕੈਗ ਨੇ ਕਿਸੇ ਫਾਈਨੈਂਸ ਮਿਨਿਸਟਰ ਨੂੰ ਕਿਹਾ ਹੋਵੇ ਕਿ ਪੰਜਾਬ ਦੇ ਵਿੱਚ ਡਾਟੇ ਫੱਜ ਹੋ ਰਹੇ ਨੇ। ਇਹ ਤੋਂ ਵੱਡੀ ਤਾਂ ਕੋਈ ਗੱਲ ਨਹੀਂ। ਸੋ ਇਹ ਲੋਕ ਪੰਜਾਬ ਦਾ ਪੈਸਾ ਉਰੋਂ ਭਰ ਭਰ ਕੇ ਦਿੱਲੀ ਅਰਵਿੰਦ ਕੇਜਰੀਵਾਲ ਨੂੰ ਭੇਜ ਰਹੇ ਨੇ ਤੇ ਉਹਦੀ ਸਿਆਸਤ ਸਾਰੇ ਦੇਸ਼ 'ਚ ਫੇਲ ਹੀ ਹੈ। ਇਹਨਾਂ ਨੇ ਪੰਜਾਬ ਦਾ ਸੂਬਾ ਦਾ ਵੀ ਬੇੜਾ ਗਰਕ ਕਰ ਦੇਣਾ।
ਹਵਾਲਾ ਤਾਂ ਇਹ ਵੀ ਦਿੱਤਾ ਜਾਂਦਾ ਨਾਲ ਕਿ ਕੇਂਦਰ ਸਰਕਾਰ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ, ਜਿੰਨੇ ਡਿਵੈਲਪਮੈਂਟ ਫੰਡਸ ਨੇ ਉਹ ਰੋਕੇ ਜਾ ਰਹੇ ਨੇ। ਫਿਰ ਹੁਣ ਪੰਜਾਬ ਸਰਕਾਰ ਨੇ ਵੀ ਤਾਂ ਕੰਮ ਕਰਨਾ ਹੀ ਹੈ।
ਦੇਖੋ, ਮੈਂ ਇਹ ਗੱਲ ਕਹਿਣਾ ਕਿ ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਸਾਡਾ ਤਾਂ ਖਜ਼ਾਨਾ ਭਰਿਆ ਹੋਇਆ। ਕੇਂਦਰ ਸਰਕਾਰ ਕੋਈ ਫੰਡ ਰੋਕਦੀ ਹੈ, ਜਿਹੜਾ ਤੁਹਾਡੇ ਹਿੱਸੇ ਦਾ ਫੰਡ ਹੈ ਪਹਿਲਾਂ ਉਹ ਤਾਂ ਲਾਓ, ਪੰਜਾਬ ਦੀ ਡਿਵੈਲਪਮੈਂਟ ਕਰੋ। ਪੰਜਾਬ ਦਾ ਫੰਡ ਅਗਰ ਕੇਂਦਰ ਰੋਕਦਾ, ਸਾਰੀਆਂ ਪਾਰਟੀਆਂ ਡਟ ਕੇ ਉਹਦਾ ਵਿਰੋਧ ਵੀ ਕਰਦੀਆਂ, ਲੜਾਈ ਲੜਨ ਨੂੰ ਵੀ ਤਿਆਰ ਨੇ, ਪਰ ਕੇਂਦਰ ਦੇ ਹੱਥੋਂ ਤਾਂ ਇਹ ਆਪ ਕਾਣੇ ਨੇ। ਕੇਂਦਰ ਨਾਲ ਤਾਂ ਭਗਵੰਤ ਮਾਨ ਗੁਪਤ ਮੀਟਿੰਗਾਂ ਕਰਦੇ ਨੇ। ਸੋ ਫਿਰ ਪੰਜਾਬ ਦੇ ਹੱਕਾਂ ਨੂੰ ਜੇ ਉੱਥੇ ਗਿਰਵੀ ਰੱਖਣਾ ਤਾਂ ਫਿਰ ਹਾਲਤ ਆਹੀ ਹੋਣਾ।
ਆਰਡੀਐਫ ਵੀ ਰੁਕਿਆ ਹੋਇਆ ਪੰਜਾਬ ਦਾ ਪਿਛਲੇ ਲੰਮੇ ਸਮੇਂ ਤੋਂ, ਸੁਪਰੀਮ ਕੋਰਟ ਦਾ ਰੁਖ ਕੀਤਾ ਹੋਇਆ ਸਰਕਾਰ ਨੇ। ਤੁਸੀਂ ਕਦੇ ਹਾਂ ਦਾ ਨਾਰਾ ਨਹੀਂ ਮਾਰਿਆ ਨਾਲ ਸਰਕਾਰ ਦੇ।
ਅਸੀਂ ਹਾਂ ਦਾ ਨਾਰਾ ਹਮੇਸ਼ਾ ਮਾਰਦੇ ਹਾਂ, ਪਰ ਜਿੱਥੇ ਆਰਡੀਐਫ ਤਾਂ ਰੁਕਿਆ ਹੋਇਆ ਕਿਉਂਕਿ ਉਧਰ ਅਮਿਤ ਸ਼ਾਹ ਨੇ ਭਗਵੰਤ ਮਾਨ ਦੇ ਕਹਿਣ ਤੇ ਕੇਜਰੀਵਾਲ ਦੀ ਜ਼ਮਾਨਤ ਵੀ ਰੁਕੀ ਹੋਈ ਹੈ। ਸੋ ਦੋਨੋਂ ਚੀਜ਼ਾਂ ਦਾ ਤਾਲੁਕ ਹੈ। ਇਹ ਭਗਵੰਤ ਮਾਨ ਸਾਹਿਬ ਨੂੰ ਕੇਜਰੀਵਾਲ ਅੰਦਰ ਰਹਿਣਾ ਜ਼ਿਆਦਾ ਜ਼ਰੂਰੀ ਹੈ। ਆਰਡੀਐਫ ਕੰਨੀ ਤਾਂ ਚਿੰਤਾ ਹੀ ਨਹੀਂ ਕਰਦੇ, ਤਾਂ ਬਾਰ-ਬਾਰ ਗੇੜੇ ਲਾਉਂਦੇ ਵੀ ਦੇਖਿਓ ਕਿਤੇ ਛੱਡ ਦਿਓ, ਹਾਲੇ ਤਾਂ ਮੈਂ ਸਰਪ੍ਰਸਤ ਬੈਠਾ, ਹੁਣ ਮੈਂ ਮੁੱਖ ਮੰਤਰੀ ਹਾਂ, ਦੇਖਿਓ ਕਿਤੇ ਉਹਨੂੰ ਬਾਹਰ ਕੱਢ ਦਿਓ। ਹਾਲੇ ਤਾਂ ਰੌਲਾ ਹੀ ਇਹ ਹੈ।
ਤਾਂ ਅਰਸ਼ਦੀਪ ਕਲੇਰ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਨਾਬਾਰਡ ਤੋਂ ਜੋ ਇਸ ਵਕਤ ਕਰਜ਼ਾ ਚੱਕ ਰਹੀ ਹੈ ਪੰਜਾਬ ਸਰਕਾਰ, ਉਸ ਦੇ ਉੱਤੇ ਖੁੱਲ੍ਹ ਕੇ ਬੋਲਿਆ ਤੇ ਫਿਲਹਾਲ ਹੋਰ ਸਿਆਸੀ ਪ੍ਰਤੀਕਰਮ ਇਸ ਦੇ ਉੱਤੇ ਕੀ ਰਹਿੰਦੇ ਨੇ, ਇਹ ਵੀ ਦੇਖਣੇ ਬੜੇ ਅਹਿਮ ਰਹਿਣਗੇ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ, ਚੰਡੀਗੜ੍ਹ, Daily Post Punjab Haryana Himachal.